ਪਿਓਰ ਮਸਲੀਨ ਦੇ ਦੁਪੱਟੇ ਨਾਲ ਮੈਚਿੰਗ ਸੂਟ ਲੈ ਕੇ ਆਏ ਤੁਹਾਡੇ ਲਈ ਰਿਓਨ ਕਾਟਨ ਦੇ ਵਿੱਚ। ਇਹ ਡਿਜ਼ਾਈਨ ਵੀ ਆਪਣੇ ਕੋਲੇ ਪਿਓਰ ਕਾਟਨ ਦੇ ਵਿੱਚ ਆ, ਪਾਕਿਸਤਾਨੀ ਡਿਜ਼ਾਈਨ ਆ ਜੀ, ਪਿਓਰ ਕਾਟਨ ਦੇ ਵਿੱਚ ਸੂਟ ਆ। ਇਹਨਾਂ ਵਿੱਚੋਂ ਤੁਸੀਂ ਸਾਨੂੰ ਫਟਾਫਟ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। WhatsApp number ਦੋ ਆਪਣੇ ਸਕਰੀਨ ਤੇ ਚੱਲ ਰਹੇ ਨੇ। ਆਲ ਓਵਰ ਸੂਟ ਲੈ ਕੇ ਤੁਹਾਡੇ ਲਈ ਮਸਲੀਨ ਕਾਟਨ ਦੇ ਵਿੱਚ, ਪਿਓਰ ਕਾਟਨ ਦੇ ਵਿੱਚ ਮੈਚਿੰਗ ਸੂਟ ਲੈ ਕੇ ਤੁਹਾਡੇ ਲਈ। ਪਿਓਰ ਕਾਟਨ ਦੀ ਸ਼ਰਟ, ਖੁਸ਼ਬੂ ਵਾਲੇ ਸੂਟ ਲੈ ਕੇ ਤੁਹਾਡੇ ਲਈ, ਜੋ ਤੁਹਾਡੇ ਕੋਲੇ ਪਹੁੰਚ ਕੇ ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ ਜੀ ਪਰਫਿਊਮ ਦੀ ਇਹਨਾਂ ਸੂਟਾਂ 'ਚੋਂ। ਪਿਓਰ ਮਸਲੀਨ ਦੇ ਦੁਪੱਟੇ ਨਾਲ ਸੂਟ ਨੇ। ਸਵਾਗਤ ਹੈ ਸਾਰਿਆਂ ਦਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਅਸੀਂ ਕੱਪੜੇ ਦੀ ਵੀਡੀਓ 'ਚ ਤੁਹਾਡੇ ਲਈ ਕਾਟਨ ਦੀ ਵੈਰਾਈਟੀ ਲੈ ਕੇ ਆਏ। ਬਹੁਤ ਸੋਹਣੇ ਸੂਟ ਨੇ ਜੀ, ਕੁਆਲਿਟੀ ਬਹੁਤ ਸੋਹਣੀ ਹੁੰਦੀ ਹੈ, ਰੇਟ ਆਪਣੇ ਬਹੁਤ ਜਾਇਜ਼ ਹੁੰਦੇ ਆ। ਤੁਸੀਂ ਆਪਣੇ ਪਿੰਡ ਸ਼ਹਿਰ ਕਿਤੇ ਵੀ ਸਾਡੇ ਕੋਲੋਂ ਪਾਰਸਲ ਮੰਗਵਾ ਸਕਦੇ ਆ। ਸਾਡੀਆਂ ਭੈਣਾਂ ਸਾਨੂੰ ਸਾਡਾ ਐਡਰੈਸ ਪੁੱਛਦੀਆਂ ਨੇ। ਸਾਡਾ ਐਡਰੈਸ ਹੈਗਾ ਜੀ ਜ਼ਿਲ੍ਹਾ ਮਾਨਸਾ, ਪਿੰਡ ਮੱਲ ਸਿੰਘ ਵਾਲਾ। ਆਪਣਾ ਔਨਲਾਈਨ ਕੰਮ ਆ, ਤੁਸੀਂ ਕਿਤੇ ਵੀ ਸੂਟ ਮੰਗਵਾ ਸਕਦੇ ਹੋ। ਜੇਕਰ ਤੁਸੀਂ ਸੇਲ ਕਰਨ ਲਈ ਸਾਡੇ ਕੋਲੋਂ ਸੂਟ ਲੈਣਾ ਚਾਹੁੰਦੇ ਹੋ, ਸੇਲ ਕਰਨ ਲਈ ਵੀ ਲੈ ਸਕਦੇ ਹੋ। ਉਹਦੇ ਲਈ ਅਲੱਗ ਤੋਂ ਪ੍ਰਾਈਜ਼ ਹੁੰਦੇ ਆ, ਤੁਸੀਂ ਸਾਡੇ ਨਾਲ ਫੋਨ 'ਤੇ ਗੱਲ ਕਰ ਸਕਦੇ ਹੋ ਜੀ। ਜਿਹੜੀਆਂ ਸਾਡੀਆਂ ਭੈਣਾਂ ਬਾਹਰ ਬੈਠੇ ਨੇ, ਬਾਹਰ ਵੀ ਸਾਡੇ ਕੋਲੋਂ ਪਾਰਸਲ ਮੰਗਵਾ ਸਕਦੀਆਂ ਨੇ। ਜੇਕਰ ਤੁਸੀਂ ਸਿਲਾਈ ਕਰਕੇ ਮੰਗਵਾਉਣਾ, ਸਿਲਾਈ ਕਰਕੇ ਮੰਗਵਾ ਸਕਦੇ ਹੋ, ਅਨਸਟਿਚ ਵੀ ਤੁਸੀਂ ਮੰਗਵਾ ਸਕਦੇ ਹੋ। ਰੇਟ ਆਪਣੇ ਬਹੁਤ ਜਾਇਜ਼ ਨੇ। WhatsApp number ਦੋ ਆਪਣੇ ਸਕਰੀਨ 'ਤੇ ਚੱਲ ਰਹੇ ਨੇ, ਤੁਸੀਂ ਕਿਸੇ ਦੇ ਸਾਨੂੰ ਆਰਡਰ ਬੁੱਕ ਕਰ ਸਕਦੇ ਹੋ ਜੀ। ਵੀਡੀਓ ਆਪਾਂ ਅੱਜ ਸ਼ੁਰੂ ਕਰਾਂਗੇ ਆਲ ਓਵਰ ਸੂਟਾਂ ਤੋਂ। ਆਪਣੇ ਕੋਲ ਸਾਰੀ ਗਰਮੀ ਵਾਲੀ ਵੈਰਾਈਟੀ ਹੈ ਜੀ, ਰੇਟ ਬਹੁਤ ਜਾਇਜ਼ ਹੁੰਦੇ ਆ, ਸ਼ਿਪਿੰਗ ਚਾਰਜ ਫ੍ਰੀ ਹੁੰਦੇ ਨੇ, ਕੈਸ਼ ਔਨ ਡਿਲੀਵਰੀ ਵੀ ਹੁੰਦੀ ਆ। ਇਹ ਆਪਣੇ ਕੋਲੇ ਸੂਟ ਨੇ ਆਲ ਓਵਰ ਲੀਜੀ ਵੀ ਜੀ ਕੱਪੜਾ, ਬਹੁਤ ਸੋਹਣੀ ਕੁਆਲਿਟੀ ਹੈ ਕੱਪੜੇ ਦੀ। ਇਸ ਕੱਪੜੇ ਵਿੱਚ ਨਾ ਹੀ ਤਾਂ ਕਾਣ ਹੁੰਦਾ, ਨਾ ਹੀ ਕਲਰ ਫੇਟ ਹੁੰਦਾ। ਪ੍ਰਾਈਜ਼ ਹੈ ਸਿਰਫ ਸਾਢੇ ਚਾਰ ਸੌ, ਸਾਢੇ ਚਾਰ ਸੌ ਪ੍ਰਾਈਜ਼ ਹੈ ਜੀ। ਆਲ ਓਵਰ ਪੰਜ ਮੀਟਰ ਦੀ ਕੱਟ ਵਾਲੇ ਸੂਟ ਆ। ਪਹਿਲਾਂ ਆਪਣੇ ਕੋਲੇ ਗ੍ਰੇ ਕਲਰ ਆ, ਚਾਰ ਕਲਰ ਦਿਖਾਵਾਂਗੇ ਤੁਹਾਨੂੰ ਇਸ ਡਿਜ਼ਾਈਨ ਵਿੱਚ। ਬਿਨਾਂ ਦੁਪੱਟੇ ਤੋਂ ਸੂਟ ਨੇ। WhatsApp number ਦੋ ਆਪਣੇ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਆਰਡਰ ਬੁੱਕ ਕਰ ਸਕਦੇ ਹੋ ਜੋ ਵੀ ਇਹਨਾਂ ਵਿੱਚੋਂ ਤੁਹਾਨੂੰ ਪਸੰਦ ਆ। ਸਾਰੇ ਕਲਰ ਹੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਪਿਸਤਾ ਕਲਰ ਆ ਗਿਆ ਜੀ ਆਪਣੇ ਕੋਲੇ। ਜਦੋਂ ਤੁਹਾਨੂੰ ਪਹਿਲਾ ਕਲਰ ਦਿਖਾਇਆ, ਬਹੁਤ ਸੋਹਣਾ ਕਲਰ ਸੀ। ਲੀਜੀ ਵੀ ਜੀ ਕੱਪੜਾ, ਬਹੁਤ ਸੋਹਣੀ ਗਰਮੀ ਵਾਲੀ ਕੁਆਲਿਟੀ ਹੈ, ਗਰਮੀ ਵਾਲੀ ਵੈਰਾਈਟੀ ਹੈ ਜੀ। ਘਰ ਡੇਲੀ ਪਾਉਣ ਵਾਲੇ ਸੂਟ ਨੇ। ਸਕਿਨ ਕਲਰ ਆ ਗਿਆ ਆਪਣੇ ਕੋਲੇ, ਸਾਢੇ ਚਾਰ ਸੌ ਪ੍ਰਾਈਜ਼ ਆ। ਮਸਲੀਨ ਕਾਟਨ ਦੇ ਵਿੱਚ ਮੈਚਿੰਗ ਸੂਟ ਲੈ ਕੇ ਆਏ ਜੀ। ਬਾਟਮ ਇਹ ਇੱਧਰ ਲੱਗੀ ਹੋਈ ਹੈ, ਤੁਹਾਨੂੰ ਦਿਖਾਉਂਦੇ ਆ ਵੀ ਲਾਈਨਾਂ ਦਾ ਡਿਜ਼ਾਈਨ ਬਣਿਆ। ਪ੍ਰਿੰਟ ਸ਼ਰਟ ਲੱਗੀ ਹੋਈ ਹੈਗੀ, ਲਾਈਨਾਂ ਵਾਲੀ ਬਾਟਮ ਲੱਗੀ ਹੋਈ ਹੈਗੀ। ਮੈਚਿੰਗ ਸੂਟ ਆ, ਢਾਈ ਮੀਟਰ ਦੀ ਸ਼ਰਟ ਆ, ਢਾਈ ਮੀਟਰ ਦੀ ਬਾਟਮ ਆ, ਮਸਲੀਨ ਕਾਟਨ ਦੇ ਵਿੱਚ ਕੱਪੜਾ। ਇਹਨਾਂ ਦੇ ਕਲਰ ਬਿਲਕੁਲ ਵੀ ਖਰਾਬ ਨਹੀਂ ਹੁੰਦੇ। ਪ੍ਰਾਈਜ਼ ਸਾਢੇ ਪੰਜ ਸੌ। ਪਹਿਲਾਂ ਆਪਣੇ ਕੋਲ ਗ੍ਰੀਨ ਕਲਰ ਆ ਜੀ, ਬਹੁਤ ਸੋਹਣੇ ਕਲਰ ਨੇ, ਡਾਰਕ ਕਲਰ ਨੇ, ਗ੍ਰੀਨ ਕਲਰ ਆ ਜੀ। ਸਾਢੇ ਪੰਜ ਸੌ ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਜਦੋਂ ਨੂੰ ਹੁਣ ਨੇਵੀ ਕਲਰ ਦਿਖਾ ਰਹੇ ਹਾਂ, ਬਹੁਤ ਸੋਹਣਾ ਪ੍ਰਿੰਟ ਸ਼ਰਟ ਆ, ਬਾਟਮ ਬਣੀ ਹੋਈ ਹੈ ਲਾਈਨਾਂ ਵਾਲੀ। ਤੁਸੀਂ ਜੇਕਰ ਇਹ ਸ਼ਰਟ ਬਣਾਉਣਾ ਚਾਹੁੰਦੇ ਹੋ, ਇਹ ਵੀ ਬਣਾ ਸਕਦੇ ਹੋ, ਕਿਉਂਕਿ ਢਾਈ ਮੀਟਰ ਹੀ ਸ਼ਰਟ ਆ, ਢਾਈ ਮੀਟਰ ਹੀ ਬਾਟਮ ਆ। ਕੱਪੜਾ ਬਹੁਤ ਮੁਲਾਇਮ ਆ। ਮਹਿਰੂਨ ਕਲਰ ਆ ਗਿਆ ਆਪਣੇ ਕੋਲੇ। ਇਹ ਹੈਗਾ ਮਹਿੰਦੀ ਕਲਰ। ਚਾਰ ਕਲਰ ਨੇ, ਸਾਢੇ ਪੰਜ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਮੈਚਿੰਗ ਸੂਟ ਨੇ ਬਿਨਾਂ ਦੁਪੱਟੇ ਤੋਂ। ਕੈਮਰਿਕ ਕਾਟਨ ਦੇ ਵਿੱਚ ਦੋ ਕਲਰ ਲੈ ਕੇ ਆਏ ਤੁਹਾਡੇ ਲਈ, ਗ੍ਰੇ ਕਲਰ। ਇਹ ਕੱਪੜਾ ਹੈਗਾ ਕੈਮਰਿਕ ਕਾਟਨ, ਪਿਓਰ ਕਾਟਨ ਹੁੰਦੀ ਹੈ ਜੀ। ਜਿਹੜੀਆਂ ਸਾਡੀਆਂ ਭੈਣਾਂ ਤੋਂ ਮਿਕਸ ਕੱਪੜਾ ਨਹੀਂ ਪੈਂਦਾ, ਜਿਸ ਤਰ੍ਹਾਂ ਕਿ ਲੀਜੀ ਬੀਜੀ ਹੋ ਗਈ, ਮਸਲੀਨ ਕਾਟਨ, ਉਹ ਇਹ ਕੈਮਰਿਕ ਕਾਟਨ ਲੈ ਸਕਦੇ ਨੇ। ਪ੍ਰਾਈਜ਼ ਹੈਗਾ ਸਾਢੇ ਪੰਜ ਸੌ, ਸਾਢੇ ਪੰਜ ਸੌ ਪ੍ਰਾਈਜ਼ ਆ। ਪੰਜ ਮੀਟਰ ਦੀ ਕੱਟ ਆ ਜੀ, ਬਿਨਾਂ ਦੁਪੱਟੇ ਤੋਂ ਸੂਟ ਆ। ਪਹਿਲਾਂ ਆਪਣੇ ਕੋਲੇ ਗ੍ਰੇ ਕਲਰ ਆ, ਦੂਸਰਾ ਹੈਗਾ ਗ੍ਰੀਨ ਕਲਰ। ਦੋ ਕਲਰ ਨੇ ਇਸ ਡਿਜ਼ਾਈਨ ਵਿੱਚ, ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਆਲ ਓਵਰ ਸੂਟ ਲੈ ਕੇ ਦੁਪੱਟੇ ਨਾਲ। ਇਹ ਆਪਣੇ ਕੋਲੇ ਸੋਲੋ ਕਲਰ ਆ ਜੀ। ਪ੍ਰਾਈਜ਼ ਹੈਗਾ ਗਾ ਪੰਜ ਸੌ, ਪੰਜ ਸੌ ਪ੍ਰਾਈਜ਼ ਆ। ਬਹੁਤ ਸੋਹਣੀ ਵੈਰਾਈਟੀ ਆ, ਕੁਆਲਿਟੀ ਬਹੁਤ ਵਧੀਆ। Skin colour, light skin colour, cotton ਦਾ ਦੁਪੱਟਾ ਲੱਗਿਆ ਹੋਇਆ। ਪੰਜ ਸੌ ਪ੍ਰਾਈਜ਼ ਆ ਜੀ। ਸੋਲੋ ਕਲਰ ਆਪਣੇ ਕੋਲ ਸਕਿਨ ਕਲਰ 'ਚ। ਆਲ ਓਵਰ ਸੂਟ ਚਾਰ ਸੱਠ ਸੂਟ ਦੀ ਕੱਟ ਹੈ ਜੀ, ਦੋ ਮੀਟਰ ਦਾ ਦੁਪੱਟਾ, ਪੰਜ ਸੌ ਪ੍ਰਾਈਜ਼। ਪਿਓਰ ਕਾਟਨ ਦੇ ਵਿੱਚ ਮੈਚਿੰਗ ਸੂਟ ਲੈ ਕੇ ਆਏ ਤੁਹਾਡੇ ਲਈ। ਪਿਓਰ ਕਾਟਨ ਦੀ ਸ਼ਰਟ ਆ ਸਵਾ ਦੋ ਮੀਟਰ ਦੀ, ਢਾਈ ਮੀਟਰ ਦੀ ਬਾਟਮ ਆ ਜੀ, ਨਾਲ ਸਵਾ ਦੋ ਮੀਟਰ ਦਾ ਦੁਪੱਟਾ। ਕੱਪੜਾ ਬਹੁਤ ਸੋਹਣਾ, ਪਿਓਰ ਕਾਟਨ ਦੇ ਵਿੱਚ ਕੱਪੜਾ, ਕੋਈ ਵੀ ਮਿਕਸ ਨਹੀਂ ਹੈਗੀ। ਦੁਪੱਟੇ ਬਹੁਤ ਸੋਹਣੇ ਨੇ ਇਹਨਾਂ ਸੂਟਾਂ ਨਾਲ ਕਾਟਨ ਦੇ, ਕਾਟਨ ਦੇ ਦੁਪੱਟੇ ਆ ਜੀ। ਛੇ ਸੌ ਪ੍ਰਾਈਜ਼ ਇਹਨਾਂ ਸੂਟਾਂ ਦਾ। ਕਲਰ ਤੁਹਾਨੂੰ ਚਾਰ ਦਿਖਾਵਾਂਗੇ, ਚਾਰ ਕਲਰ ਨੇ ਜੀ ਆਪਣੇ ਕੋਲੇ। ਪਿਓਰ ਕਾਟਨ ਦੇ ਵਿੱਚ ਸੂਟ ਆ, ਛੇ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਡਿਲੀਵਰੀ ਹੈਗੀ ਆ। ਸਲਵਾਰਾਂ ਦਾ ਕਲਰ ਦੇਖੋ ਤੁਸੀਂ, ਡਿਜ਼ਾਈਨ ਕਿੰਨਾ ਸੋਹਣਾ, ਬਹੁਤ ਸੋਹਣੇ ਡਿਜ਼ਾਈਨ ਬਣੇ ਹੋਏ ਨੇ, ਗਰਮੀ ਵਾਲੇ ਸੂਟ ਨੇ ਜੀ। ਚਾਰ ਕਲਰ ਦਿਖਾਵਾਂਗੇ ਆਪਣੇ ਕੋਲੇ। ਪਹਿਲਾ ਕਲਰ ਆ ਗਿਆ ਪਿੰਕ, ਗ੍ਰੇ ਕਲਰ। ਜੋ ਵੀ ਇਹਨਾਂ ਚੋਂ ਕਲਰ ਪਸੰਦ ਆ ਤੁਸੀਂ ਸਿਲੈਕਟ ਕਰੋ ਜੀ। ਜੋ ਇਸਦੇ ਉੱਪਰ ਪੱਟੀ ਲੱਗੀ ਹੋਈ ਹੈਗੀ, ਗਲੇ ਨੀਚੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਮੋਤੀਆਂ ਦਾ ਡਿਜ਼ਾਈਨ ਬਣਿਆ ਹੋਇਆ। ਇਸ ਨੂੰ ਪੱਟੀ ਇਹ ਉੱਪਰ ਧਰਮੀ ਹੁੰਦੀ, ਤੁਸੀਂ ਕੱਟ ਕੇ ਸਾਈਡ ਤੇ ਵੀ ਕਰ ਸਕਦੇ ਹੋਗੇ ਜੇਕਰ ਤੁਹਾਨੂੰ ਕੋਈ ਵੀ ਲੈਂਥ ਦੀ ਪ੍ਰੋਬਲਮ ਨਹੀਂ। ਲੈਂਥ ਇਹਨਾਂ ਦੀ ਬਣੂਗੀ ਚਾਲੀ ਇਕਤਾਲੀ ਇੰਚ, ਚਾਲੀ ਇਕਤਾਲੀ ਇੰਚ ਲੈਂਥ ਬਣੂ ਇਹਨਾਂ ਸੂਟਾਂ ਦੀ, ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਯੈਲੋ ਕਲਰ ਆ ਗਿਆ ਆਪਣੇ ਕੋਲੇ। ਚਾਰ ਕਲਰ ਨੇ, ਛੇ ਸੌ ਪ੍ਰਾਈਜ਼ ਇਹਨਾਂ ਸੂਟਾਂ ਦਾ। ਪਿਓਰ ਕਾਟਨ ਦੇ ਵਿੱਚ ਕੋਈ ਵੀ ਮਿਕਸ ਨਹੀਂ ਹੈਗੀ ਕੱਪੜੇ ਵਿੱਚ। ਇਹ ਹੈਗਾ ਆਪਣੇ ਕੋਲੇ lavender colour, dark lavender colour, ਬਹੁਤ ਸੋਹਣਾ ਕਲਰ। ਇਹ ਸਾਰੇ ਕਲਰ ਨੇ। ਇਹ ਡਿਜ਼ਾਈਨ ਵੀ ਆਪਣੇ ਕੋਲੇ ਪਿਓਰ ਕਾਟਨ ਦੇ ਵਿੱਚ ਆ, ਪਾਕਿਸਤਾਨੀ ਡਿਜ਼ਾਈਨ ਆ ਜੀ। ਪਿਓਰ ਕਾਟਨ ਦੇ ਵਿੱਚ ਸੂਟ ਆ, ਸਵਾ ਦੋ ਮੀਟਰ ਦੀ ਸ਼ਰਟ ਆ, ਢਾਈ ਮੀਟਰ ਦੀ ਬਾਟਮ ਆ। ਡਿਜ਼ਾਈਨ ਬਹੁਤ ਸੋਹਣਾ। ਪਹਿਲਾਂ ਤੁਹਾਨੂੰ ਅਸੀਂ ਸ਼ਰਟ ਦਾ ਡਿਜ਼ਾਈਨ ਦਿਖਾਉਂਦੇ ਆ। ਕਲਰ ਚਾਰ ਨੇ ਆਪਣੇ ਕੋਲੇ, ਛੇ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਚਾਰ ਕਲਰ ਨੇ ਜੀ। ਪਾਕਿਸਤਾਨੀ ਡਿਜ਼ਾਈਨ ਬਹੁਤ ਸੋਹਣਾ ਬਣਾਇਆ, ਚਾਲੀ ਇਕਤਾਲੀ ਇੰਚ ਲੈਂਥ ਬਣੂਗੀ ਇਹਨਾਂ ਸੂਟਾਂ ਦੀ। ਪਹਿਲਾਂ ਆਪਣੇ ਕੋਲੇ ਯੈਲੋ ਕਲਰ, ਯੈਲੋ ਕਲਰ ਆ ਗਿਆ ਜੀ, ਨਾਲ ਪ੍ਰਿੰਟ ਬਾਟਮ ਲੱਗੀ ਹੋਈ ਹੈਗੀ, ਪ੍ਰਿੰਟ ਦੁਪੱਟਾ ਪਿਓਰ ਕਾਟਨ ਦਾ।
ਬਹੁਤ ਸੋਹਣੀ ਵੈਰਾਈਟੀ ਆ, ਗਰਮੀ ਵਾਲੇ ਸੂਟ ਨੇ। ਤੁਸੀਂ ਫਟਾਫਟ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। WhatsApp number ਦੋ ਆਪਣੇ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਕਿਸੇ ਦੇ ਵੀ ਆਰਡਰ ਬੁੱਕ ਕਰ ਸਕਦੇ ਹੋ। ਇਹ ਸਾਰੇ ਕਲਰ ਨੇ ਆਪਣੇ ਕੋਲੇ, ਸ਼ਿਪਿੰਗ ਚਾਰਜ ਫ੍ਰੀ ਆ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਕਿਸੇ ਵੀ ਆਪਣੇ ਪਿੰਡ ਸ਼ਹਿਰ ਦੇ ਵਿੱਚ। ਫਰੋਜੀ ਕਲਰ ਆ ਗਿਆ ਜੀ ਦੂਸਰਾ, ਆਪਣੇ ਕੋਲੇ ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਪਿੰਕ ਕਲਰ ਆ ਗਿਆ। ਕਲਰ ਸਾਰੇ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਇਹ ਆ ਗਿਆ ਆਪਣੇ ਕੋਲੇ ਪੈਰਟ ਕਲਰ। ਛੇ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਪਾਕਿਸਤਾਨੀ ਸੂਟ ਨੇ ਪਿਓਰ ਕਾਟਨ ਦੇ ਵਿੱਚ, ਪਿਓਰ ਦਾ ਦੁਪੱਟਾ ਲੱਗਿਆ ਹੋਇਆ ਇਹਨਾਂ ਸੂਟਾਂ ਨਾਲ। ਮਕੈਸ ਦੇ ਦੁਪੱਟੇ ਨਾਲ ਸੂਟ ਲੈ ਕੇ ਆਂਦੇ ਤੁਹਾਡੇ ਲਈ। All over all over suit ਨੇ, ਪਿਓਰ ਕਾਟਨ ਦੇ ਵਿੱਚ ਕੱਪੜਾ ਜੀ, ਪਿਓਰ ਦੇ ਦੁਪੱਟੇ ਲੱਗੇ ਹੋਏ ਨੇ ਇਸ ਤਰ੍ਹਾਂ ਦੇ। ਕਲਰ ਤੁਹਾਨੂੰ ਦਿਖਾਵਾਂਗੇ ਚਾਰ। ਪ੍ਰਾਈਜ਼ ਹੈਗਾ ਸਾਢੇ ਨੌ ਸੌ, ਸਾਢੇ ਨੌ ਸੌ ਪ੍ਰਾਈਜ਼ ਹੈ ਜੀ। ਕਢਾਈ ਵਾਲੇ ਸੂਟ ਨੇ ਪਿਓਰ ਦੇ ਵਿੱਚ, ਪਿਓਰ ਕਾਟਨ ਦੇ ਵਿੱਚ। ਤੁਹਾਨੂੰ ਅਸੀਂ ਚੰਗੀ ਤਰ੍ਹਾਂ ਇਹਦਾ ਘੇਰਾ ਦਿਖਾਉਂਦੇ ਆ। ਆਲ ਓਵਰ ਸੂਟ ਹੈ ਜੀ, ਚਾਰ ਅੱਸੀ ਸੂਟ ਦੀ ਕੱਟ ਹੈ, ਸਵਾ ਦੋ ਮੀਟਰ ਦੇ ਦੁਪੱਟੇ ਨੇ। ਬਹੁਤ ਸੋਹਣੇ ਸੂਟ ਹੈ, ਸਾਰਾ ਵਰਕ ਕਰਿਆ ਹੋਇਆ, ਥਰੈਡ ਵਰਕ ਕਰਿਆ ਹੈ ਸੂਟਾਂ ਉੱਪਰ। ਆਲ ਓਵਰ ਸੂਟ ਆ ਪਿਓਰ ਕਾਟਨ ਦੇ ਵਿੱਚ। ਸਾਢੇ ਨੌ ਸੌ ਰੇਟ ਹੈ ਇਹਨਾਂ ਸੂਟਾਂ ਦਾ, ਸਾਢੇ ਨੌ ਸੌ ਰੇਟ ਹੈ ਜੀ। ਪਹਿਲਾਂ ਆਪਣੇ ਕੋਲੇ ਗ੍ਰੀਨ ਕਲਰ ਆ ਗਿਆ। ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕੱਪੜਾ ਵੀ ਬਹੁਤ ਮੁਲਾਇਮ ਆ, ਬਹੁਤ ਹੀ ਮੁਲਾਇਮ ਕੱਪੜਾ ਜੀ। ਇਹ ਆ ਗਿਆ ਆਪਣੇ ਕੋਲੇ ਮਸਟਰਡ ਕਲਰ। ਦੁਪੱਟੇ ਦੇ ਹਿਸਾਬ ਨਾਲ ਤੁਸੀਂ ਸਾਨੂੰ ਫੋਟੋ ਸੈਂਡ ਕਰ ਸਕਦੇ ਹੋਗੇ। ਘੇਰਾ ਤੁਸੀਂ ਬਣਾ ਸਕਦੇ ਹੋਗੇ ਪੱਚੀ ਛੱਬੀ ਇੰਚ ਆਸਾਨੀ ਨਾਲ। ਚਾਰ ਅੱਸੀ ਸੂਟ ਦੀ ਕੱਟ ਆ। ਕੱਪੜਾ ਦੇਖੋ ਤੁਸੀਂ ਕਿੰਨਾ ਮੁਲਾਇਮ ਆ, ਬਹੁਤ ਹੀ ਮੁਲਾਇਮ ਕੱਪੜਾ। ਸਾਢੇ ਨੌ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਇਹ ਆ ਗਿਆ ਆਪਣੇ ਕੋਲੇ ਗ੍ਰੀਨ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਬਹੁਤ ਪਿਆਰੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਮਹਿੰਦੀ ਜਿਹਾ ਕਲਰ ਆਏ ਆਪਣੇ ਕੋਲੇ, ਮਹਿੰਦੀ ਕਲਰ। ਆਲ ਓਵਰ ਸੂਟ ਆ, ਕੋਈ ਵੀ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ। ਗਰਮੀ ਵਾਲੀ ਵੈਰਾਈਟੀ ਹੈ ਜੀ। ਸਾਢੇ ਨੌ ਸੌ ਰੇਟ ਹੈ ਇਹਨਾਂ ਸੂਟਾਂ ਦਾ। ਇਹ ਹੈਗਾ ਆਪਣੇ ਕੋਲੇ ਵਾਈਨ ਸ਼ੇਡ। ਮਕੈਸ ਵਾਲੇ ਦੁਪੱਟੇ ਮਿਲਣਗੇ ਤੁਹਾਨੂੰ ਸਾਰੇ ਸੂਟਾਂ ਨਾਲ ਹੀ। ਪਿਓਰ ਦੇ ਮਕੈਸ ਵਾਲੇ ਦੁਪੱਟੇ ਨੇ ਜੀ, ਬਹੁਤ ਸੋਹਣੇ, ਕੁਆਲਿਟੀ ਬਹੁਤ ਵਧੀਆ, ਕੱਪੜੇ ਦੀ ਕੁਆਲਿਟੀ ਬਹੁਤ ਸੋਹਣੀ ਆ। ਸਾਢੇ ਨੌ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਪਿਓਰ ਦੇ ਪੱਟੀ ਵਾਲੇ ਦੁਪੱਟੇ ਨਾਲ ਸੂਟ ਲੈ ਕੇ ਆਏ ਤੁਹਾਡੇ ਲਈ ਕਾਟਨ 'ਚ। ਕਾਟਨ 'ਚ ਸੂਟ ਆ ਜੀ, ਲੀਜੀ ਬੀਜੀ ਕਾਟਨ ਦਾ ਕੱਪੜਾ, ਬਹੁਤ ਹੀ ਮੁਲਾਇਮ, ਬਹੁਤ ਸੋਹਣੀ ਕਾਟਨ ਲੱਗੀ ਹੋਈ ਹੈ ਜੀ। ਢਾਈ ਮੀਟਰ ਦੀ ਸ਼ਰਟ ਆ, ਢਾਈ ਮੀਟਰ ਦੀ ਬਾਟਮ ਲੱਗੀ ਹੋਈ ਹੈ। ਪਿਓਰ ਦਾ ਦੁਪੱਟਾ ਪੱਟੀ ਵਾਲਾ, ਪੱਟੀ ਫੋਰ ਸਾਈਡ ਲੱਗੀ ਹੋਈ ਹੈ, ਪੱਟੀ ਬਹੁਤ ਸਫਾਈ ਨਾਲ ਲੱਗੀ ਹੋਈ ਆ। ਦੇਖੋ ਤੁਸੀਂ ਕਿੰਨੀ ਸਫਾਈ ਨਾਲ ਪੱਟੀ ਲੱਗੀ ਹੋਈ ਹੈਗੀ। ਪਿਓਰ ਦੇ ਦੁਪੱਟੇ ਨੇ। ਪ੍ਰਾਈਜ਼ ਹੈਗਾ ਸਾਢੇ ਸੱਤ ਸੌ, ਸਾਢੇ ਸੱਤ ਸੌ ਪ੍ਰਾਈਜ਼ ਆ। ਪਹਿਲਾਂ ਆਪਣੇ ਕੋਲੇ ਪਿਸਤਾ ਕਲਰ ਆ। ਘੇਰਾ ਤੁਸੀਂ ਬਣਾ ਸਕਦੇ ਹੋਗੇ ਚੌਵੀ ਪੱਚੀ ਇੰਚ, ਵੈਸੇ ਅਠਾਈ ਇੰਚ ਹੁੰਦਾ, ਤੁਸੀਂ ਚੌਵੀ ਪੱਚੀ ਇੰਚ ਤਿਆਰ ਘੇਰਾ ਬਣਾ ਸਕਦੇ ਹੋ। ਲੈਂਥ ਤੁਸੀਂ ਬਣਾ ਸਕਦੇ ਹੋ ਬਿਆਲੀ ਤਰਤਾਲੀ ਇੰਚ।
ਸਾਈਡ ਤੇ ਬਾਜੂ ਦਾ ਡਿਜ਼ਾਈਨ ਦਿੱਤਾ ਹੋਇਆ। ਕਾਟਨ ਦੇ ਵਿੱਚ ਗਰਮੀਆਂ ਵਾਲੇ ਹਲਕੇ ਜਿਹੇ ਬਹੁਤ ਸੋਹਣੇ ਕਲਰ ਨੇ। ਪਹਿਲਾਂ ਆਪਣੇ ਕੋਲੇ ਪਿਸਤਾ ਕਲਰ ਹੈ, ਕਲਰ ਸਾਰੇ ਦਿਖਾਵਾਂਗੇ। ਸਾਢੇ ਸੱਤ ਸੌ ਰੇਟ ਹੈ ਇਹਨਾਂ ਸੂਟਾਂ ਦਾ, ਸਾਢੇ ਸੱਤ ਸੌ ਪ੍ਰਾਈਜ਼ ਹੈ। ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਇਹ ਹੈਗਾ ਆਪਣੇ ਕੋਲੇ ਸਕਿਨ ਕਲਰ, ਤਿੰਨ ਕਲਰ ਨੇ ਇਸ ਡਿਜ਼ਾਈਨ ਵਿੱਚ, ਸਵਾ ਦੋ ਮੀਟਰ ਦੇ ਦੁਪੱਟੇ ਨੇ। ਸਕਿਨ ਕਲਰ ਆ ਗਿਆ ਜੀ ਆਪਣੇ ਕੋਲੇ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਸਾਢੇ ਸੱਤ ਸੌ ਪ੍ਰਾਈਜ਼ ਆ। ਇਹ ਹੈਗਾ ਆਪਣੇ ਕੋਲੇ ਮਾਊਸ ਕਲਰ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਸਿਲੈਕਟ ਕਰੋ ਜੀ। ਬਾਰਡਰ ਬਣਿਆ ਹੋਇਆ ਹੈਗਾ, ਪਿਓਰ ਦੇ ਦੁਪੱਟੇ ਨੇ ਪੱਟੀ ਵਾਲੇ, ਸਾਢੇ ਸੱਤ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਗਰਮੀਆਂ ਵਾਲੇ ਹਲਕੇ ਜਿਹੇ ਬਹੁਤ ਸੋਹਣੇ ਕਲਰ ਨੇ। ਪੀਚ ਕਲਰ ਆ ਗਿਆ ਜੀ। ਇਹ ਸਾਰੇ ਕਲਰ ਨੇ, ਸਾਢੇ ਸੱਤ ਸੌ ਰੇਟ ਹੈ, ਸ਼ਿਪਿੰਗ ਚਾਰਜ ਫ੍ਰੀ ਆ। ਆਲ ਓਵਰ ਸੂਟ ਲੈ ਕੇ ਤੁਹਾਡੇ ਲਈ ਮਸਲੀਨ ਕਾਟਨ ਦੇ ਵਿੱਚ, ਮਸਲੀਨ ਕਾਟਨ ਦੇ ਵਿੱਚ ਆਲ ਓਵਰ ਸੂਟ ਆ ਜੀ, ਨਾਲ ਦੁਪੱਟੇ ਬਹੁਤ ਸੋਹਣੇ ਨੇ। ਪ੍ਰਿੰਟ ਸੂਟ ਆ, ਪ੍ਰਿੰਟ ਹੀ ਦੁਪੱਟੇ ਨੇ। ਸਵਾ ਦੋ ਮੀਟਰ ਦੇ ਦੁਪੱਟੇ ਨੇ ਜੀ। ਜੋ ਸੂਟ ਦੀ ਕੱਟ ਹੈ, ਇਹਨਾਂ ਵਿੱਚੋਂ ਕਿਸੇ ਸੂਟ ਦੀ ਕੱਟ ਚਾਰ ਸੱਠ ਹੁੰਦੀ ਆ, ਚਾਰ ਸੱਤਰ ਵੀ ਹੁੰਦੀ ਆ, ਚਾਰ ਅੱਸੀ ਵੀ ਹੁੰਦੀ ਆ, ਕਿਉਂਕਿ ਸਾਰੀ ਆਪਣੇ ਤੋਂ ਨਾਪੀ ਨਹੀਂ ਜਾਂਦੀ, ਬਹੁਤ ਜ਼ਿਆਦਾ ਵੈਰਾਈਟੀ ਹੁੰਦੀ ਹੈ। ਇਸ ਕਰਕੇ ਚਾਰ ਸੱਠ ਤੋਂ ਉੱਪਰ ਉੱਪਰ ਹੀ ਤੁਹਾਨੂੰ ਕੱਟ ਮਿਲੂਗੀ। ਕਲਰ ਦੇਖ ਲਓ ਤੁਸੀਂ, ਕਲਰ ਅਸੀਂ ਤੁਹਾਨੂੰ ਲਗਭਗ ਇਹਨਾਂ ਵਿੱਚ ਦਿਖਾਵਾਂਗੇ ਅੱਠ ਨੌ। ਇਹ ਆਪਣੇ ਕੋਲੇ ਪਹਿਲਾ ਕਲਰ ਆ ਗਈ, ਬਲੈਕ ਕਲਰ ਦੀ ਭੋਏ ਬਣੀ ਹੋਈ ਹੈ ਜੀ। ਅੱਠ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਮਸਲੀਨ ਕਾਟਨ ਦੇ ਵਿੱਚ ਸੂਟ ਨੇ ਜੀ। ਕਲਰ ਦੇਖ ਕੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, ਸਾਰੇ ਨਵੇਂ ਜਿਹੇ ਕਲਰ ਨੇ, ਡਿਜ਼ਾਈਨ ਬਹੁਤ ਸੋਹਣੇ ਨੇ। ਆਲ ਓਵਰ ਸੂਟ ਆ, ਅੱਠ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਇਹ ਹੈਗਾ ਆਪਣੇ ਕੋਲੇ ਵਾਈਟ ਸੂਟ, ਵਾਈਟ ਭੋਏ ਵਾਲਾ ਸੂਟ ਆ ਗਿਆ ਜੀ। ਆਲ ਓਵਰ ਸੂਟ ਆ, ਦੁਪੱਟੇ ਬਹੁਤ ਸੋਹਣੇ ਨੇ ਇਹਨਾਂ ਸੂਟਾਂ ਦੇ। ਮਸਲੀਨ ਕਾਟਨ ਦੇ ਵਿੱਚ ਸੂਟ ਨੇ, ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ। ਕੱਪੜਾ ਬਹੁਤ ਵਧੀਆ, ਜੋ ਕੱਪੜੇ ਦੀ ਕੁਆਲਿਟੀ ਹੈ ਬਹੁਤ ਹੀ ਵਧੀਆ ਹੈ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਸਕਿਨ ਕਲਰ ਆ ਗਿਆ ਆਪਣੇ ਕੋਲੇ। ਜਿੰਨੇ ਵੀ ਕਲਰ ਦੇਖੀ ਜਾਓਗੇ ਸਾਰੇ ਬਹੁਤ ਵਧੀਆ ਕਲਰ ਨੇ ਜੀ। ਸੂਟ ਦੀ ਕੱਟ ਅਸੀਂ ਤੁਹਾਨੂੰ ਦੱਸਤੀ, ਚਾਰ ਸੱਠ ਵੀ ਹੋ ਸਕਦੀ ਹੈ, ਸੱਤਰ ਵੀ ਹੋ ਸਕਦੀ ਹੈ, ਅੱਸੀ ਵੀ ਹੋ ਸਕਦੀ ਹੈ, ਕੋਈ ਪੰਜ ਮੀਟਰ ਵੀ ਹੋ ਸਕਦਾ, ਕਿਉਂਕਿ ਸਾਰੀ ਨਾਪੀ ਨਹੀਂ ਜਾਂਦੀ, ਇਸ ਕਰਕੇ ਤੁਹਾਨੂੰ ਅਸੀਂ ਦੱਸ ਰਹੇ ਹਾਂਗੇ। ਇਹਨਾਂ ਵਿੱਚੋਂ ਤੁਸੀਂ ਸਾਨੂੰ ਫਟਾਫਟ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। WhatsApp number ਦੋ ਆਪਣੇ ਸਕਰੀਨ 'ਤੇ ਚੱਲ ਰਹੇ ਨੇ। ਤਿਤਲੀਆਂ ਦੇ ਡਿਜ਼ਾਈਨ ਵਾਲਾ ਵਾਈਟ ਕਲਰ ਦਾ ਸੂਟ ਆ ਗਿਆ ਜੀ, ਇਸ ਤਰ੍ਹਾਂ ਦੇ ਨਾਲ ਦੁਪੱਟੇ ਨੇ। ਅੱਠ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਹਾਂ, ਕਲਰ ਵੀ ਬਹੁਤ ਖਿੜਮਾ ਕਲਰ ਆ। ਇਹ ਹੈਗਾ ਆਪਣੇ ਕੋਲੇ ਯੈਲੋ ਕਲਰ।
ਮਹਿੰਦੀ ਕਲਰ ਆ ਗਿਆ ਜੀ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ, ਬਹੁਤ ਜ਼ਿਆਦਾ ਕਲਰ ਨੇ। ਪ੍ਰਾਈਜ਼ ਹੈਗਾ ਅੱਠ ਸੌ। ਪਿਓਰ ਮਸਲੀਨ ਦੇ ਦੁਪੱਟੇ ਨਾਲ ਮੈਚਿੰਗ ਸੂਟ ਲੈ ਕੇ ਆਏ ਤੁਹਾਡੇ ਲਈ ਰਿਓਨ ਕਾਟਨ ਦੇ ਵਿੱਚ। ਰਿਓਨ ਕਾਟਨ ਦੀ ਸ਼ਰਟ ਲੱਗੀ ਹੋਈ ਢਾਈ ਮੀਟਰ ਦੀ, ਬਾਟਮ ਪਲੇਨ ਲੱਗੀ ਹੋਈ ਹੈ ਜੀ। ਇਹ ਹੈਗਾ ਪਿਓਰ ਮਸਲੀਨ ਦਾ ਦੁਪੱਟਾ। ਪਿਓਰ ਮਸਲੀਨ ਦੇ ਸਵਾ ਦੋ ਮੀਟਰ ਦੇ ਦੁਪੱਟੇ ਨੇ। ਲੈਂਥ ਦਾ ਕੋਈ ਚੱਕਰ ਨਹੀਂ, ਕਮੀਜ਼ ਦੀ ਲੈਂਥ ਤੁਸੀਂ ਬਿਆਲੀ, ਤਰਤਾਲੀ, ਚੁਤਾਲੀ ਇੰਚ ਬਣਾ ਸਕਦੇ ਹੋ। ਪ੍ਰਾਈਜ਼ ਹੈਗਾ ਇੱਕ ਹਜ਼ਾਰ ਪੰਜਾਹ, ਇੱਕ ਹਜ਼ਾਰ ਪੰਜਾਹ ਪ੍ਰਾਈਜ਼ ਹੈ ਜੀ। ਤੁਹਾਨੂੰ ਹਲਕਾ ਜਿਹਾ ਵਰਕ ਵੀ ਮਿਲੂਗਾ ਇਹਨਾਂ ਸੂਟਾਂ ਤੇ, ਆਰੀ ਵਰਕ ਮਿਲੂਗਾ ਤੁਹਾਨੂੰ ਜਰੀ ਦਾ ਕਰਿਆ ਹੋਇਆ। ਪਹਿਲਾ ਮਹਿਰੂਨ ਕਲਰ ਆ, ਇੱਕ ਹਜ਼ਾਰ ਪੰਜਾਹ ਰੇਟ ਆ ਇਹਨਾਂ ਸੂਟਾਂ ਦਾ। ਮਹਿੰਦੀ ਕਲਰ ਆ ਗਿਆ ਜੀ ਆਪਣੇ ਕੋਲੇ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਸੋਹਣਾ ਲੱਗਦਾ ਕਲਰ, ਤੁਸੀਂ ਸਾਨੂੰ ਫੋਟੋ ਸੈਂਡ ਕਰ ਸਕਦੇ ਹੋ। ਇਹ ਹੈਗਾ ਆਪਣੇ ਕੋਲੇ ਪਰਪਲ ਕਲਰ। ਪਰਪਲ ਕਲਰ ਵੀ ਬਹੁਤ ਪਿਆਰਾ ਕਲਰ ਆ, ਸਾਰੇ ਡਾਰਕ ਕਲਰ ਨੇ। ਰਿਓਨ ਕਾਟਨ ਦੀ ਸ਼ਰਟ ਆ, ਰਿਓਨ ਕਾਟਨ ਦੀ ਬਾਟਮ ਲੱਗੀ ਹੋਈ ਆ ਪਲੇਨ। ਨੇਵੀ ਬਲੂ ਕਲਰ ਆ ਗਿਆ ਜੀ। ਇੱਕ ਹਜ਼ਾਰ ਪੰਜਾਹ ਪ੍ਰਾਈਜ਼ ਆ ਇਹਨਾਂ ਸੂਟਾਂ ਦਾ। ਖੁਸ਼ਬੂ ਵਾਲੇ ਸੂਟ ਲੈ ਕੇ ਤੁਹਾਡੇ ਲਈ ਜੋ ਤੁਹਾਡੇ ਕੋਲੇ ਪਹੁੰਚ ਗਏ। ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ ਜੀ ਪਰਫਿਊਮ ਦੀ ਇਹਨਾਂ ਸੂਟਾਂ 'ਚੋਂ। ਪਿਓਰ ਮਸਲੀਨ ਦੇ ਦੁਪੱਟੇ ਨਾਲ ਸੂਟ ਨੇ, ਆਲ ਓਵਰ ਪਿਓਰ ਮਸਲੀਨ ਦੇ ਦੁਪੱਟੇ ਨਾਲ ਸੂਟ ਨੇ ਜੀ। ਆਲ ਓਵਰ ਸੂਟ ਆ, ਨਾਲ ਪਿਓਰ ਮਸਲੀਨ ਦੇ ਦੁਪੱਟੇ ਨੇ। ਪ੍ਰਾਈਜ਼ ਹੈਗਾ ਸਾਢੇ ਗਿਆਰਾਂ ਸੌ, ਸਾਢੇ ਗਿਆਰਾਂ ਸੌ ਪ੍ਰਾਈਜ਼ ਹੈ। ਇਹਨਾਂ ਸੂਟਾਂ ਨੂੰ ਤੁਸੀਂ ਬਾਹਰ ਅੰਦਰ ਕਿਤੇ ਵੀ ਪਾਓ, ਬਹੁਤ ਸੋਹਣੀ ਵੈਰਾਈਟੀ ਹੈ, ਕੱਪੜੇ ਦੀ ਕੁਆਲਿਟੀ ਬਹੁਤ ਵਧੀਆ, ਬਹੁਤ ਸੋਹਣੀ ਵੈਰਾਈਟੀ ਹੈ ਜੀ। ਤੁਸੀਂ ਇਹਨਾਂ ਚੋਂ ਕੋਈ ਵੀ ਕਲਰ ਸਿਲੈਕਟ ਕਰੋ ਜੀ। ਪਹਿਲਾਂ ਆਪਣੇ ਕੋਲੇ ਮਸਟਰਡ ਕਲਰ, ਇਹ ਆ ਗਿਆ ਆਪਣੇ ਕੋਲੇ ਪਰਪਲ ਕਲਰ ਜਾਮਣੀ। ਆਲ ਓਵਰ ਸੂਟ ਨੇ ਜੀ, ਪੰਜ ਮੀਟਰ ਦੀ ਸੂਟ ਦੀ ਕੱਟ ਆ, ਨਾਲ ਢਾਈ ਮੀਟਰ ਵਾਂਗੂ ਦੁਪੱਟੇ ਨੇ ਪਿਓਰ ਮਸਲੀਨ ਦੇ। ਇਹ ਆ ਆਪਣੇ ਕੋਲੇ ਰੈੱਡ ਕਲਰ। ਤਿੰਨ ਕਲਰ ਨੇ ਇਹਨਾਂ ਵਿੱਚ, ਸਾਢੇ ਗਿਆਰਾਂ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਪਿਓਰ ਮਸਲੀਨ ਦੇ ਸੂਟ ਨੇ। ਮੈਚਿੰਗ ਸੂਟ ਲੈ ਕੇ ਆਏ ਤੁਹਾਡੇ ਲਈ ਵਰਕ ਵਾਲੇ। ਵਰਕ ਬਹੁਤ ਸੋਹਣਾ ਕਰਿਆ ਹੋਇਆ, ਜਰੀ ਦਾ ਵਰਕ ਹੈ ਜੀ, ਆਰੀ ਦਾ। ਇਹ ਸਾਰਾ ਆਰੀ ਵਰਕ ਕਰਿਆ ਹੋਇਆ। ਮੈਚਿੰਗ ਸੂਟ ਨੇ, ਨਾਲ ਦੁਪੱਟੇ ਨੇ ਪਿਓਰ ਮਸਲੀਨ ਦੇ। ਪਿਓਰ ਮਸਲੀਨ ਦੇ ਪ੍ਰਿੰਟ ਦੁਪੱਟੇ ਨੇ ਜੀ, ਪ੍ਰਿੰਟੀ ਸੂਟ ਆ ਬਹੁਤ ਸੋਹਣੇ, ਸਾਢੇ ਗਿਆਰਾਂ ਸੌ ਰੇਟ। ਪੀਚ ਕਲਰ ਆ ਗਿਆ ਪਹਿਲਾਂ ਆਪਣੇ ਕੋਲੇ, ਢਾਈ ਮੀਟਰ ਦੀ ਸ਼ਰਟ ਆ, ਢਾਈ ਮੀਟਰ ਦੀ ਬਾਟਮ ਆ, ਦੁਪੱਟੇ ਇਹਨਾਂ ਦੇ ਸਵਾ ਦੋ ਮੀਟਰ ਦੇ ਨੇ। ਸਾਢੇ ਗਿਆਰਾਂ ਸੌ ਰੇਟ ਇਹਨਾਂ ਸੂਟਾਂ ਦਾ। ਪਹਿਲਾਂ ਆਪਣੇ ਕੋਲੇ ਪੀਚ ਕਲਰ, ਇਹ ਆ ਗਿਆ ਆਪਣੇ ਕੋਲੇ ਸਕਾਈ ਕਲਰ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਘੇਰਾ ਇਹਨਾਂ ਦਾ ਬਣਾ ਸਕਦੇ ਹੋ ਤੁਸੀਂ ਚੌਵੀ ਪੱਚੀ ਇੰਚ ਤਿਆਰ। ਯੈਲੋ ਕਲਰ ਆ ਗਿਆ ਜੀ, ਯੈਲੋ ਮਸਟਰਡ ਜਿਹਾ ਕਲਰ ਬਹੁਤ ਸੋਹਣਾ। ਕਲਰ ਸਾਰੇ ਬਹੁਤ ਪਿਆਰੇ ਨੇ, ਬਹੁਤ ਹੀ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਇਹ ਆ ਗਿਆ ਆਪਣੇ ਕੋਲੇ ਲਵੈਂਡਰ ਕਲਰ। ਚਾਰ ਕਲਰ ਨੇ, ਸਾਢੇ ਗਿਆਰਾਂ ਸੌ ਰੇਟ ਹੈ ਇਹਨਾਂ ਸੂਟਾਂ ਦਾ। ਵਧੀਆ ਗਰਮੀ ਵਾਲੀ ਵੈਰਾਈਟੀ ਆ, ਬਾਹਰ ਅੰਦਰ ਕਿਤੇ ਵੀ ਪਾਓ ਤੁਸੀਂ, ਬਹੁਤ ਸੋਹਣੇ।
ਕਢਾਈ ਵਾਲੇ ਸੂਟ ਲੈ ਕੇ ਆਏ ਤੁਹਾਡੇ ਲਈ। ਪਾਰਟੀ ਵੇਅਰ ਸੂਟ ਆ ਕਢਾਈ ਵਾਲੇ, ਗਰਮੀਆਂ ਵਾਲੇ, ਹਲਕੇ ਜਿਹੇ ਲਾਈਟ ਕਲਰ ਨੇ, ਬਹੁਤ ਸੋਹਣੇ। ਇਹ ਆਪਣੇ ਕੋਲੇ ਪਹਿਲਾਂ ਪਿੰਕ ਕਲਰ ਆ। ਦੁਪੱਟਾ ਮਸਲੀਨ ਦਾ ਜੀ, ਪਿਓਰ ਮਸਲੀਨ ਦਾ ਦੁਪੱਟਾ, ਮਸਲੀਨ ਦਾ ਦੁਪੱਟਾ ਜੀ, ਨਾਲ ਮਸਲੀਨ ਦੇ ਸੂਟ ਨੇ। ਲਾਈਨਿੰਗ ਲਾ ਕੇ ਸੂਟ ਤਿਆਰ ਹੋਣਗੇ। ਸਾਢੇ ਗਿਆਰਾਂ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ, ਸਾਢੇ ਗਿਆਰਾਂ ਸੌ ਪ੍ਰਾਈਜ਼ ਹੈ। ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋਗੇ ਇਹਨਾਂ ਵਿੱਚ ਜੋ ਵੀ ਤੁਹਾਨੂੰ ਪਸੰਦ ਆ। ਬਹੁਤ ਸੋਹਣੀ ਵੈਰਾਈਟੀ ਹੈ ਜੀ। ਗਰਮੀਆਂ 'ਚ ਕੋਈ ਵੀ ਆਪਾਂ ਨੂੰ ਪ੍ਰੋਗਰਾਮ ਆਉਂਦਾ ਤਾਂ ਆਪਾਂ ਇਹ ਲਾਈਟ ਕਲਰ ਦੇ ਸੂਟ ਪਾ ਸਕਦੇ ਹਾਂਗੇ। ਇਹ ਹੈਗਾ ਆਪਣੇ ਕੋਲੇ ਸੀ ਗ੍ਰੀਨ ਕਲਰ, ਚਾਰ ਕਲਰ ਨੇ, ਸਵਾ ਦੋ ਮੀਟਰ ਦੇ ਦੁਪੱਟੇ ਨੇ, ਪੰਜ ਮੀਟਰ ਦੀ ਸੂਟ ਦੀ ਕੱਟ ਹੈ ਜੀ। ਕਢਾਈ ਵਾਲੇ ਸੂਟ ਆ, ਸਾਢੇ ਗਿਆਰਾਂ ਸੌ ਰੇਟ ਇਹਨਾਂ ਸੂਟਾਂ ਦਾ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਹੈ ਜੀ। ਇਹ ਹੈਗਾ ਆਪਣੇ ਕੋਲੇ ਪੀਚ ਕਲਰ। ਇਹਨਾਂ 'ਚੋਂ ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰੋ ਜੀ। ਇਹ ਸੀ ਸਾਰੀ ਆਪਣੀ ਅੱਜ ਦੀ ਵੈਰਾਈਟੀ। ਬਹੁਤ ਸੋਹਣੀ ਵੈਰਾਈਟੀ ਹੁੰਦੀ ਹੈ ਜੀ ਆਪਣੀ, ਰੇਟ ਬਹੁਤ ਜਾਇਜ਼ ਹੁੰਦੇ ਨੇ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੁੰਦੀ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਵੈਰਾਈਟੀ ਕਿਸ ਤਰ੍ਹਾਂ ਦੀ ਲੱਗੀ। ਤੁਸੀਂ ਸਾਨੂੰ ਇੱਦਾਂ ਹੀ ਮੈਸੇਜ ਕਰ ਸਕਦੇ ਹੋ, ਤੁਹਾਨੂੰ ਕਿੱਦਾਂ ਦੀ ਵੈਰਾਈਟੀ ਚਾਹੀਦੀ ਹੈ ਤੁਹਾਨੂੰ, ਇਹ ਵੀ ਤੁਸੀਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਧੰਨਵਾਦ ਜੀ।